ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਸੋ ਦੋਸਤੋ, ਲੈ ਕੇ ਹਾਜ਼ਰ ਹੋਏ ਅੱਜ ਦੀ ਬਹੁਤ ਹੀ ਵੱਡੀ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨਰ ਸੰਬੰਧੀ। ਸੋ ਦੋਸਤੋ, ਪੰਜਾਬ ਪੈਨਸ਼ਨਰਸ ਦੇ ਜਿਹੜੇ ਆਪਣੇ ਬਕਾਏ ਨੂੰ ਲੈ ਕੇ ਕਾਫੀ ਜਿਹੜੇ ਚਿੰਤਿਤ ਸਨ। ਪੰਜਾਬ ਸਰਕਾਰ ਨੇ ਬਕਾਇਆ ਦੇਣ ਸੰਬੰਧੀ ਸਾਰੇ ਹੀ ਦਫ਼ਤਰਾਂ ਨੂੰ ਪੱਤਰ ਜਾਰੀ ਕਰ ਦਿੱਤੇ ਗਏ ਹਨ। ਕਈ ਦਫ਼ਤਰਾਂ ਦੇ ਵਿੱਚ ਅਜੇ ਤੱਕ ਵੀ ਬਕਾਇਆ ਬਣਾਉਣ ਨਹੀਂ ਲੱਗੇ ਸੀ। ਸਰਕਾਰ ਦੀਆਂ ਵਾਰੀ-ਵਾਰੀ ਹਦਾਇਤਾਂ ਦੇ ਬਾਅਦ ਵੀ ਦਫ਼ਤਰੀ ਕਰਮਚਾਰੀ ਜਿਹੜੇ ਨੇ ਬਕਾਇਆ ਬਣਾਉਣ ਦੇ ਵਿੱਚ ਦੇਰੀ ਕਰ ਰਹੇ ਸੀਗੇ, ਕਿਉਂਕਿ ਕਈ ਕਰਮਚਾਰੀਆਂ ਨੂੰ ਅਜੇ ਤੱਕ ਪਹਿਲੀ ਕਿਸ਼ਤ ਜਿਹੜੀ ਨਸੀਬ ਨਹੀਂ ਹੋਈ ਸੀ। ਪੈਨਸ਼ਨਰ ਯੂਨੀਅਨ ਜਿਹੜੇ ਯੂਨੀਅਨ ਡੀਡੀਓ ਦੇ ਦਫ਼ਤਰ ਦੇ ਵਿੱਚ ਬਕਾਇਆ ਪਹਿਲੀ ਕਿਸ਼ਤ ਜਾਰੀ ਕਰਵਾਉਣ ਸੰਬੰਧੀ ਜਿਹੜਾ ਮੰਗ ਪੱਤਰ ਦੇ ਦਿੱਤੇ ਜਾ ਚੁੱਕੇ ਸੀਗੇ। ਇੱਕ ਮਹਿਕਮੇ ਦੇ ਵੱਲੋਂ ਯੂਨੀਅਨ ਦੇ ਇੱਕ ਮਿਲਣ ਤੋਂ ਬਾਅਦ ਸਖਤੀ ਦੇ ਨਾਲ ਜਿਹੜਾ ਹੈ ਇੱਕ ਅੱਜ ਪੱਤਰ ਜਿਹੜਾ ਹੈ ਜਾਰੀ ਹੋਇਆ ਹੈ। ਇਸ ਪੱਤਰ ਦੇ ਵਿੱਚ ਕੀ ਕੁਝ ਲਿਖਿਆ, ਉਸ ਦੇ ਬਾਰੇ ਸਾਰੀ ਹੀ ਜਾਣਕਾਰੀ ਤੁਹਾਨੂੰ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਜਿਹੜਾ ਇਹ ਪੱਤਰ ਜਾਰੀ ਹੋਇਆ, ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ, ਮੁੱਖ ਲੇਖਾ ਅਧਿਕਾਰੀ, ਮੁੱਖ ਦਫ਼ਤਰ, ਰਜਿਸਟਰਡ ਦਫ਼ਤਰ, ਪੀਐਸਈਬੀ ਮੁੱਖ ਦਫ਼ਤਰ ਦੇ ਪਟਿਆਲਾ ਦੇ ਵੱਲੋਂ ਜਿਹੜਾ ਇਹ ਪੱਤਰ ਜਾਰੀ ਹੋਇਆ। ਸਮੂਹ ਡੀਡੀਓਜ਼ ਦੇ ਜਿਹੜਾ ਇਹ ਪੱਤਰ ਜਿਹੜਾ ਵੈਬਸਾਈਟ ਤੇ ਰਾਹੀਂ ਜਿਹੜਾ ਜਾਰੀ ਕੀਤਾ ਗਿਆ ਹੈ। ਸੋ ਦੋਸਤੋ, ਇਸ ਦਾ ਜਿਹੜਾ ਵਿਸ਼ਾ ਹੈ, ਪੈਨਸ਼ਨ ਫੈਮਿਲੀ ਪੈਨਸ਼ਨ ਨੂੰ ਪੈਨਸ਼ਨ ਏਰੀਅਰ ਦੋ ਹਜ਼ਾਰ ਸੋਲਾਂ ਦੀ ਅਦਾਇਗੀ ਕਰਨ ਸੰਬੰਧੀ ਇਹ ਪੱਤਰ ਹੈ। ਸੋ ਦੋਸਤੋ, ਇਸ ਜਿਹੜਾ ਕਿ ਇਸ ਸਬੰਧ ਦੇ ਵਿੱਚ ਦਫ਼ਤਰ ਦੇ ਵੱਲੋਂ ਜਾਰੀ ਪੱਤਰ ਨੰਬਰ ਪੰਜ ਸੌ ਬੱਤੀ ਬਟਾ ਸੀ ਪੀ ਪੀ ਮਿਤੀ ਚੌਦਾਂ ਪੰਜ ਦੋ ਹਜ਼ਾਰ ਪੱਚੀ ਦੀ ਲਾਗਤਰਾ ਦੇ ਵਿੱਚ ਲਾਗਿਤਾ ਦੇ ਵਿੱਚ ਲਿਖਿਆ ਜਾਂਦਾ ਹੈ ਕਿ I T ਵਿਭਾਗ ਦੇ ਵੱਲੋਂ ਪੈਨਸ਼ਨ ਰਿਵਾਈਜ਼ਨ ਏਰੀਅਰ ਦੋ ਹਜ਼ਾਰ ਸੋਲਾਂ ਦੀ ਅਦਾਇਗੀ ਦੇ ਲਈ ਵੱਖਰੀ ਪੈਨਸ਼ਨ ਏਰੀਅਰ ਲੈਜ਼ਰ ਤਿਆਰ ਕਰਕੇ ਪੈਨਸ਼ਨ ਪੈਕੇਜ ਦੇ ਵਿੱਚ ਅਪਲੋਡ ਕਰ ਦਿੱਤੀ ਗਈ ਹੈ। ਪੈਨਸ਼ਨ ਫੈਮਿਲੀ ਪੈਨਸ਼ਨਰਸ ਨੂੰ ਪੈਨਸ਼ਨ ਏਰੀਅਰ ਦੋ ਹਜ਼ਾਰ ਸੋਲਾਂ ਦੀ ਮਿਤੀ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਦੇ ਏਰੀਅਰ ਦੀ ਅਦਾਇਗੀ ਵਿੱਤ ਜਿਹੜਾ ਕਿ ਸਰਕੂਲਰ ਨੰਬਰ ਤਿੰਨ ਬਟਾ ਦੋ ਹਜ਼ਾਰ ਪੱਚੀ ਵਿੱਚ ਦਰਸਾਏ ਸ਼ਡਿਊਲ ਅਨੁਸਾਰ ਕੀਤੀ ਜਾਣੀ ਹੈ। ਇਸ ਦੇ ਲਈ ਸਮੂਹ ਡੀਡੀਓਜ਼ ਨੂੰ ਜਿਹੜਾ ਹਦਾਇਤ ਕੀਤੀ ਜਾਂਦੀ ਹੈ ਕਿ ਵਿੱਤ ਸਰਕੂਲਰ ਨੰਬਰ ਤਿੰਨ ਬਟਾ ਦੋ ਹਜ਼ਾਰ ਪੱਚੀ ਮਿਤੀ ਤਿੰਨ ਚਾਰ ਦੋ ਹਜ਼ਾਰ ਪੱਚੀ ਵਿੱਚ ਦਰਸਾਏ ਸ਼ਡਿਊਲ ਅਨੁਸਾਰ ਰਿਟਾਇਰੀ ਜਿਹੜੇ ਫੈਮਿਲੀ ਪੈਨਸ਼ਨ ਦਾ ਬਣਦਾ ਏਰੀਅਰ ਨਵੀਂ ਬਣੀ ਪੈਨਸ਼ਨ ਏਰੀਅਰ ਲੈਜ਼ਰ ਦੇ ਵਿੱਚ ਹੇਠ ਅਨੁਸਾਰ ਡਰਾ ਕਰਨਾ ਯਕੀਨੀ ਬਣਾਇਆ ਜਾਵੇ। ਸੋ ਦੋਸਤੋ, ਇਸ ਤੋਂ ਇਲਾਵਾ ਪੱਤਰ ਦੇ ਵਿੱਚ ਜਿਹੜਾ ਹੈ ਇੱਕ ਨੰਬਰ ਤੇ ਜਿਹੜਾ ਲਿਖਿਆ ਗਿਆ ਹੈ, ਜਿਨ੍ਹਾਂ ਡੀਡੀਐਸ ਦੇ ਵੱਲੋਂ ਪਚਾਸੀ ਸਾਲ ਤੋਂ ਉੱਪਰ ਵਾਲੇ ਰਿਟਾਇਰੀ ਫੈਮਿਲੀ ਪੈਨਸ਼ਨ ਦਾ ਏਰੀਅਰ ਅਜੇ ਡਰਾ ਨਹੀਂ ਕੀਤਾ, ਉਹ ਇਸ ਮਹੀਨੇ ਡਰਾ ਕਰਨਾ ਯਕੀਨੀ ਬਣਾਉਣਗੇ। ਸੋ ਦੋਸਤੋ, ਦੂਸਰੇ ਨੰਬਰ ਦੇ ਵਿੱਚ ਲਿਖਿਆ ਗਿਆ ਕਿ ਪਚੱਤਰ ਤੋਂ ਪਚਾਸੀ ਸਾਲ ਤੱਕ ਦੇ ਰਿਟਾਇਰੀ ਫੈਮਿਲੀ ਪੈਨਸ਼ਨਰ ਦੇ ਏਰੀਅਰ ਦੀ ਅਦਾਇਗੀ ਬਾਰਾਂ ਬਰਾਬਰ ਕਿਸ਼ਤਾਂ ਵਿੱਚ ਕੀਤੀ ਜਾਣੀ ਹੈ। ਇਸ ਸੰਬੰਧੀ ਦੋ ਕਿਸ਼ਤਾਂ ਅਪ੍ਰੈਲ ਅਤੇ ਮਈ ਦੋ ਹਜ਼ਾਰ ਪੱਚੀ ਨਵੀਂ ਬਣੀ ਪੈਨਸ਼ਨ ਏਰੀਅਰ ਲੈਜ਼ਰ ਦੇ ਵਿੱਚ ਮਹੀਨਾ ਮਈ ਦੋ ਹਜ਼ਾਰ ਪੱਚੀ ਵਿੱਚ ਡਰਾ ਕਰਨਾ ਯਕੀਨੀ ਬਣਾਇਆ ਜਾਵੇ। ਜੇਕਰ ਕਿਸੇ ਵੀ ਡੀਡੀਓ ਦੇ ਵੱਲੋਂ ਪਹਿਲਾਂ ਜਿਹੜਾ ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਇਹਨਾਂ ਪਚੱਤਰ ਤੋਂ ਪਚਾਸੀ ਸਾਲ ਤੱਕ ਦੇ ਰਿਟਾਇਰੀ ਫੈਮਿਲੀ ਪੈਨਸ਼ਨ ਦੇ ਏਰੀਅਰ ਦੀ ਇੱਕ ਕਿਸ਼ਤ ਡਰਾ ਕਰਨ ਲਈ ਸੀ, ਤਾਂ ਉਹ ਕੇਵਲ ਮਈ ਦੋ ਹਜ਼ਾਰ ਪੱਚੀ ਦੀ ਇੱਕ ਕਿਸ਼ਤ ਹੀ ਡਰਾ ਕਰਨਗੇ।
ਸੋ ਦੋਸਤੋ, ਤਿੰਨ ਨੰਬਰ 'ਚ ਜਿਹੜਾ ਲਿਖਿਆ ਗਿਆ ਹੈ, ਪਚੱਤਰ ਸਾਲ ਤੋਂ ਨੀਚੇ ਦੇ ਜਿਹੜੇ ਰਿਟਾਇਰੀ ਫੈਮਿਲੀ ਪੈਨਸ਼ਨ ਦੇ ਸਾਲ ਦੋ ਹਜ਼ਾਰ ਸੋਲਾਂ ਅਤੇ ਦੋ ਹਜ਼ਾਰ ਸਤਾਰਾਂ ਦੇ ਏਰੀਅਰ ਦੀ ਅਦਾਇਗੀ ਪੰਦਰਾਂ ਕਿਸ਼ਤਾਂ ਵਿੱਚ ਕੀਤੀ ਜਾਣੀ ਹੈ। ਇਸ ਸੰਬੰਧੀ ਦੋ ਕਿਸ਼ਤਾਂ ਅਪ੍ਰੈਲ ਅਤੇ ਮਈ ਦੋ ਹਜ਼ਾਰ ਪੱਚੀ ਵਿੱਚ ਨਵੀਂ ਬਣੀ ਪੈਨਸ਼ਨ ਏਰੀਅਰ ਲੈਜ਼ਰ ਦੇ ਵਿੱਚ ਮਹੀਨਾ ਮਈ ਦੋ ਹਜ਼ਾਰ ਪੱਚੀ ਵਿੱਚ ਡਰਾ ਕਰਨਾ ਯਕੀਨੀ ਬਣਾਇਆ ਜਾਵੇ। ਜੇਕਰ ਕਿਸੇ ਵੀ ਡੀਡੀਓ ਵੱਲੋਂ ਪਹਿਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਇਹਨਾਂ ਜਿਹੜਾ ਪਚੱਤਰ ਤੋਂ ਨੀਚੇ ਦੇ ਦੋ ਡਰਾ ਕਰ ਲਈ ਸੀ, ਤਾਂ ਉਹ ਕੇਵਲ ਰਿਟਾਇਰੀ ਫੈਮਿਲੀ ਪੈਨਸ਼ਨਰ ਦੇ ਏਰੀਅਰ ਦੀ ਇੱਕ ਕਿਸ਼ਤ ਮਈ ਜਿਹੜੀ ਦੋ ਹਜ਼ਾਰ ਪੱਚੀ ਦੀ ਇੱਕ ਕਿਸ਼ਤ ਹੀ ਡਰਾ ਕਰਨਗੇ। ਇਹ ਸਮਰੱਥ ਅਧਿਕਾਰੀ ਜੀ ਦੀ ਪ੍ਰਵਾਨਗੀ ਦੇ ਨਾਲ ਜਾਰੀ ਕੀਤਾ ਗਿਆ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ ਮੁਲਾਜ਼ਮਾਂ ਸੰਬੰਧੀ, ਪੈਨਸ਼ਨਰ ਸੰਬੰਧੀ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।